ਜੌਂ ਕਣਕ ਪਾ ਦਿਆ ਕਰੀ, ਇੰਨੇ ਤੇ ਜੌਂ ਦੇ ਦਾਣੇ ਠੰਡੇ ਨੇ। ਸਰੋਂ ਦੀ ਖਲ ਪਾ ਦਿਆ ਕਰੀ ਸਾਈ ਨੂੰ। ਕਿਉਂ ਜੀ?
ਠੀਕ।
ਬੱਕਰੀਆਂ ਦਾ ਉਹ ਕਿੱਥੇ ਦੀ ਜਾਊ, ਤਾਂ ਬੰਨੂ ਨਾ ਕਰੇ ਵਿਚਾਰਾ। ਉਹ ਲੰਗੜਾ ਬੰਦਾ ਹੈ, ਉਹ ਗਰੀਬ ਆਦਮੀ ਹੈ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਬਾਈ ਜੀ, ਮੈਂ ਤੁਹਾਨੂੰ ਆਕਾ ਮਾਰੀ ਜਾਂਦਾ ਜੀ।
ਲਾਂਗੜਾ ਚਲਾ
ਪਤਾ ਨਹੀਂ।
ਲੰਗੜਾ ਬੰਦਾ ਹੈ ਉਹ ਵਿਚਾਰਾ, ਗਰੀਬ ਬੰਦਾ ਹੈ।
ਚਲਾਤੀ। ਚਲਾ।
ਚੱਲਦੇ ਆ ਸਾਈ ਦਾ ਲਈਏ ਲਾਂਦਾ ਤੋਂ।
ਲੈ ਵੀ ਸੌਦਾ ਕਰ ਦਿਆਂਗੇ ਬੱਕਰੀ ਦਾ। ਬੱਕਰੀ ਦਿਖਾ ਦਈਏ ਬਾਈ, ਬਾਕੀ ਦੇਖ ਜਾਂਗੇ ਕੀ ਬਣਦਾ, ਕਿੰਨੇ ਚ ਗੱਲ ਬਣਦੀ ਆ।
ਲਓ ਜੀ, ਬੱਕਰੀ ਦਾ ਬਾਈ 30,000 ਰੁਪਏ ਮੰਗ ਰਿਹਾ ਬਾਬੇ। ਬਾਈ ਤੁਹਾਨੂੰ ਦਿਖਾਵਾਂਗੇ ਜਦੋਂ ਰਾਜੂ ਆਇਆ ਤੇ ਫਿਰ ਸੌਦਾ ਕਰਨ ਲੱਗਿਆ, ਤੁਹਾਨੂੰ ਦਿਖਾ ਦਾਂਗੇ ਸਾਰਾ ਕੁਛ, ਕੀ ਚੱਲਦਾ ਕੀ ਨਾ, ਕੀ ਮੁੱਲ ਲੱਗਦਾ, ਕਿੰਨੇ ਦੀ ਵਿਕਦੀ ਆ, ਕਿੰਨੇ ਦਾ ਕੀ ਲੱਗਦਾ।
ਦਿਖਾ ਦੇ ਬੱਬੂ ਸਮਾਰ ਕੇ ਬੱਕਰੀ ਦੇਖ ਲਓ ਬਈ ਯਾਰ ਇੱਕ ਵਾਰੀ। ਕੋਈ ਮੁੰਡੇ ਨਹੀਂ
ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂ, ਇੱਥੇ ਨੇ ਬਾਈ, ਮਹੀਨੇ
ਮਹੀਨੇ ਕੁ ਦੇ।
ਕੀ ਕਹਿੰਦੇ ਬਈ? ਹੈਂ, ਤੂੰ ਬਿਨਾਂ ਮੇਮਨੇ ਤੋਂ ਕਰ ਲੈਣੇ ਆ। ਆ ਜਾ, ਕਿਉਂ ਵੀ ਮੇਮਨੇ ਰੱਖ ਲਾ ਓਏ।
ਰੱਖ ਲਾਂਗੇ।
ਹੈਂ, ਉਹ ਤਾਂ ਕਹਿੰਦਾ ਬਈ ਮੈਂ ਤਾਂ ਇਹਨੂੰ ਕਹਿੰਦਾ 14 ਦੀ ਦਵਾ।
ਕੀ ਹੋ ਗਿਆ ਹੁਣ?
ਮੈਂ ਕਿਹਾ 14 ਦੀ ਨਹੀਂ ਹੋਣੀ, ਐਵੇਂ ਪਕਾਈ ਕਰੀਏ ਅਗਲੇ ਨਾਲ। ਕਿਉਂ ਵੀ ਮੇਮਨੇ ਵੀ ਨੇ ਦੋ, ਖੱਚਰ ਵਰਗੀ ਬੱਕਰੀ ਪਈ ਐ।
ਨਹੀਂ ਨਹੀਂ, ਇਹਦਾ ਮੇਮ ਨਹੀਂ ਹੋ ਜਾਣਗੇ। ਹੋਰ
ਬਿਨਾਂ ਮੇਮਨੇ ਤੋਂ ਲੈਣੀ ਐ?
ਹੋਰ 6 ਮਹੀਨੇ ਕੇ 2 ਮਹੀਨੇ ਬਾਈ, ਲੂਈ ਝੜਦੀ ਇਹਨਾਂ ਦੀ।
ਹੁਣ ਤਾਂ ਤੂੰ ਸੋਚਣ ਮਾਨਾ ਪੁੱਤ ਕਿਵੇਂ ਵਿਛੜਨਗੇ।
ਰਹਿ ਗੱਲ ਆ ਰਾਜੂ, ਇਹਨਾਂ ਨਾਲ ਸਮਾਰ ਕੇ ਤੇ ਕੱਚੀ ਗੱਲ ਹੋ ਜੇ
ਉਹ ਬਾਈ ਕੱਚੀ ਗੱਲ ਨਹੀਂ ਹੈਗੀ।
ਨਾ ਜਾਂਦਾ।
ਜ਼ਿਆਦਾ ਦੀ ਬਾਰ ਕੋਈ ਗੱਲ ਨਹੀਂ।
ਬੱਕਰੀ ਉਧਰ ਵੀ ਵਿਕਦੀ ਐ ਲੈਂਦਾ ਉਹਦੇ, ਉਹ ਵੀ ਲੈਂਦਾ ਗਾ ਕੇ ਨੂੰ ਗਾਹਕ ਤੇ ਦੇਖ ਐਵੇਂ ਛੱਡਤੀ ਗੜੱਪ ਡੰਡਾ ਟੁੱਕ ਦੇਣਗੇ।
ਆਣਾ ਮੈਨੂੰ ਪਤਾ ਦੋ ਬੱਚਿਆਂ ਵਾਲੀ ਮਿਲਦੀ ਨੇ। ਤੂੰ ਕਹਿ ਦੇ।
ਬਾਈ 18,000 ਦਿੰਦੇ ਨੇ, ਸਿੱਧੀ ਗੱਲ ਲੈਣਾ।
ਨਹੀਂ ਨਾ, 18,000
ਐਵੇਂ ਮੈਂ ਤੈਨੂੰ ਲੰਬੀਆਂ ਹਲਾਈਆਂ ਪਾਵਾਂ, ਕੀ ਫਾਇਦਾ?
ਨਾ, 18,000।
ਹੋਰ ਕਿੰਨੇ ਮੰਗੇ ਨੇ ਤੇ?
25 ਗਿਆ ਮੈਂ ਤੈਨੂੰ।
25 ਤਾਂ ਉਹਨਾਂ ਨੂੰ ਵੀ ਪਤਾ ਹੀ ਮੰਗੀ ਖੜਾ ਹੈ।
ਘੱਟ ਦੇ ਦੀ 25 ਤੋਂ 23,000 ਦੇ ਦੀ ਉਹਦੀ।
ਕਿੰਨੇ? ਇਹਦੇ ਜਮਾ ਖਿੱਚ ਕੇ ਰੇਟ ਲਾ ਲਾ ਬਾਈ, ਸਾਨੂੰ ਪਹਿਲਾਂ ਨਹੀਂ ਕਹਿ ਕੇ ਗਿਆ।
ਮੈਂ ਵੀ ਖਿੱਚ ਗਈ ਕਿਹਾ ਜਮੀ, ਮੈਂ ਤਾਂ ਇੰਨੇ ਦਾ ਮੇਮਣੇ ਹੋ ਜਾਂਦੇ ਨੇ ਮਗਰ।
ਪਰ ਉਹ ਵਿਚਾਰਾ ਲੰਗੜਾ ਬੰਦਾ 500 ਰੁਪਿਆ ਮੈਨੂੰ ਵੀ ਦਊ।
ਹੋਰ ਤਾਂ ਹੀ ਕਿਹਾ ਮੈਂ, ਤਾਂ ਹੀ ਘੱਟ ਕਰਤਾ ਦੇਖ ਕੇ ਤੁਹਾਨੂੰ।
ਨਾ ਮੈਨੂੰ ਨਾ ਦੇਖਿਆ ਕਰ, ਤੂੰ ਕਰਨਾ ਫਿਰ ਲੱਗ ਇਹੋ ਜਿਹੇ ਬੰਦੇ ਦੇਖਿਆ ਕਰ ਵੀ ਰੱਤੋਂ ਅੱਜ ਹੈ।
ਨਾ ਦੇਖ ਲਿਆ ਆਪਾਂ ਨੇ, ਤਾਂ ਹੀ ਕਹਤਾ। ਨਹੀਂ ਤੈਨੂੰ ਪਤਾ ਹੀ ਅੱਜ ਕਿੱਥੇ ਮਿਲਦੀਆਂ ਨੇ ਇੰਨੀਆਂ ਬੱਕਰੀਆਂ। ਤੂੰ ਸਾਰੀ ਮੰਡੀ ਦੇ ਰੇਟ ਪੁੱਛ ਲਾ ਅਗਲਾ, ਕੋਈ ਨਹੀਂ
ਬੱਕਰੀਆਂ ਵਾਧੂ ਅੱਜ ਮੰਡੀ ਦੀ ਗਏ ਅਸੀਂ, ਤੁੰਗ ਵਾਲੀ ਬੱਕਰੀਆਂ ਹੀ ਬੱਕਰੀਆਂ।
ਉਹ ਓਹੋ ਮਿਲ ਤਾਂ ਜਾਂਦਾ, ਸਾਰਾ ਕੁਝ ਹੀ ਮਿਲ ਜਾਂਦਾ, ਮਿਲਣ ਲੱਗਣ ਤਾਂ ਕੁਝ ਨਹੀਂ ਰਹਿੰਦਾ ਨਾ।
ਤੇ 40 ਟਰੱਕ ਭਰ ਲਈ, 40 40 ਟਰੱਕ ਭਰ ਕੇ ਜਾਂਦੇ ਨੇ ਉੱਥੇ, ਤੈਨੂੰ ਪਤਾ ਹੀ ਹੈ।
ਹਾਂ, ਜਾਂਦੇ ਨੇ ਜਾਂਦੇ ਨੇ ਜਾਂਦੇ ਨੇ।
ਇਹ ਤਾਂ ਅੱਜ ਸੌਦਾ ਮੇਰਾ ਵੀ ਨਹੀਂ ਹੋਇਆ, ਮੇਰੇ ਵੀ ਕੁੱਤ ਕੁੱਤੀਆਂ ਜਿਹੀਆਂ ਉੱਠਦੇ ਨੇ, ਮੈਂ ਇੱਕ ਅੱਧਾ ਸੌਦਾ ਕਰੀਏ, ਵੀਡੀਓ ਬਣਾ ਲਈਏ।
ਕਰ ਲੈ ਫਿਰ ਕੁਝ ਕੁਝੀਆਂ ਪੂਰੀਆਂ।
ਕਰਦੇ ਫਿਰ ਵੀਡੀਓ ਬਣੀ
18.5 ਦੀ ਹੋ ਗਈ ਬਸ, ਦੇ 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 ਗਰੀਬ ਆਦਮੀ।
ਨਹੀਂ ਨਹੀਂ,
ਤੂੰ ਯਾਰ ਦੇ ਦੇ ਬਾਈ ਯਾਰ,
ਉਹ ਦੇ ਦੇ ਯਾਰ ਗਰੀਬ ਬੰਦਾ
ਤੇਰੀ ਵੀ ਬੋਣੀ ਹੋ ਜੂ, ਇਹਦੀ ਵੀ।
ਸਾਢੇ 18।
ਤੜਕੇ ਦਾ ਮੈਂ ਵੀ ਠੰਡੇ ਚੁੱਲ੍ਹੇ ਫਿਰਦਾ।
ਨਹੀਂ, 18.5 ਨਹੀਂ,
ਹੋਰ ਕਿੰਨੇ ਦੀ ਸਹੀ ਆ ਜਾ?
21,000 ਦੀ ਸਹੀ ਹੈ ਯਾਰ।
ਹੁਣ ਤੂੰ ਵੀ ਮੇਰੀ ਸੁਣਦਾ ਗੱਲ, ਉਹ ਲਾਣੇਦਾਰਾ,
ਚਾਰ
ਹੁਣ 4000 ਕਿੱਥੇ ਤੱਕ ਹੁਣ?
ਮੇਰੀ ਇੱਕ ਗੱਲ ਸੁਣਦਾ? ਓ ਬਾਈ, ਇੱਕ ਗੱਲ ਸੁਣਦਾ?
ਨਹੀਂ ਯਾਰ, ਮਹਿੰਗੀ। ਹਾਂ,
ਗੰਗਾ ਵਾਲੀਆਂ ਕੌਡੀਆਂ ਤੂੰ ਵੀ ਨਾ ਚੁਗ।
ਨਾ ਨਾ, ਗੰਗਾ ਵਾਲੇ ਦਾ ਕਾਹਨੂੰ ਚੁੱਕ ਦਿਆਂਗੇ।
ਕਰਦੇ ਆਰ ਪਾਰ ਦੀ ਕੁਸ਼ਤੀ।
ਹੁਣ ਨੂੰ ਕਹਿ ਦਿੱਤੀ ਬਾਈ, ਹੁਣ ਤੂੰ
ਨਹੀਂ, ਇਦੋਂ ਵੱਧ ਨਹੀਂ ਲਾਉਣੀ ਮੈਂ।
ਮੰਨ ਲੈ ਬੱਕਰੀ ਚੰਗੀ ਐ, ਕਿਉਂ ਭਾਨੀ ਮਾਰਦਾ?
ਲਾਉਣੀ ਨਹੀਂ ਇਦੋਂ ਵੱਧ। ਪਾਲਣੀ ਤਾਂ ਮੈਂ ਨਾ ਕਰੇਗੇ।
ਓਏ ਪਾਲਣੀ ਆ, ਫਿਰ ਚੀਜ਼ ਵੀ ਚੰਗੀ ਭਾਲਦਾ ਤੂੰ, ਰੁਪਈਏ
ਇਹਦਾ ਗੱਲ
ਚੀਜ਼ ਤਾਂ ਚੰਗੀ ਹੈਗੀ ਫਿਰ, ਤੈਨੂੰ ਲਾ ਦੇ, ਖਿੱਚ ਕੇ ਲਾਤਾ ਵੀ ਕੋਈ।
ਵੀ ਨਹੀਂ ਲਾਉਂਦਾ। ਉਹ ਰੁਪਈਏ ਦੋ ਤਾਂ ਬੱਚੇ ਨੇ ਤੇ
ਕੋਈ ਚੱਕਰ ਨਹੀਂ ਫਿਰ, ਕੋਈ ਪਹਿਲਾਂ ਦੇਖ ਕੇ ਆਣਾ ਸੀ ਆਪਾਂ ਹੁਣ ਖਿੱਚ ਕੇ ਰੇਟ ਲਾਤਾ ਵੀ ਇਸ ਵਾਰ ਤਾਂ ਆਪਾਂ ਲਾ ਨਹੀਂ ਸਕਦੇ।
ਬੱਚੇ ਦਾ ਕੋਈ ਗੱਲ ਨਹੀਂ, ਬੱਚੇ ਦਾ ਨਾਲ ਹੀ 10 ਵਾਰ ਅੱਧਾ ਕੋਈ ਹੋਰ ਨਹੀਂ।
ਬਾਈ ਤਾਂ ਹੁਣ ਅੱਕ ਕੇ
ਬਸ ਵੀ ਹੁਣ ਮੈਂ ਕੀ ਕਰਾਂ
ਇਹ ਤਾਂ ਬੜਾ ਧੱਕਾ ਇੰਨਾ ਅੱਛੀ ਨਹੀਂ, ਧੱਕਾ ਇੰਨਾ ਦਾ
ਹੈ? ਉਹ ਤਾਂ ਮੈਨੂੰ ਵੀ ਦੀਂਦਾ ਵੀ ਧੱਕਾ ਹੈ, ਉਹ ਤਾਂ ਮੈਨੂੰ ਵੀ ਦੀਂਦਾ ਵੀ ਧੱਕਾ ਹੈ। ਹੁਣ ਕੀ ਕਰਾਂ? 1500 ਪਿੱਛੇ ਦਾ ਸੌਦਾ ਛੱਡ ਜਾਂਦਾ, ਗੈਲੋਂ ਦੂਆ ਲੈ ਕੇ ਬੱਕਰੀ ਪਾਰ ਜਾਂਦਾ
ਇਹ ਆਪਾਂ ਨਹੀਂ
ਚੁੱਕਦੇ ਆ
ਵੀ। ਨਾਲੇ ਤਾਂ ਆਪਾਂ ਦਲਾਲੀ ਤੋਂ ਪਰਾਂ ਗਏ।
ਹਾਂ,
ਲੈ ਰਾਜੂ ਨੇ ਪਿੱਠ ਪਵਾ ਲਈ, ਤੈਂ ਪਵਾ ਲਈ, ਲੈ ਕੇ ਉਹ ਜਿਹਾ ਲਾਣੇਦਾਰ ਵਰਗਾ ਤਿਆਰੇ ਖੜਾ, ਬਸ ਉਹਦੀ ਲੈ ਜੂਗਾ ਆਲਾ ਦਾ ਦੇ ਚੀਜ਼ ਜੇ ਲੈਨੇ 1000 1500 ਪਿੱਛੇ ਨਾ ਪੈ।
ਫੜ ਕੇ ਰੱਸੀ ਹੋ ਜਾਂਦਾ
ਚੱਲ ਯਾਰ ਕਰਦੇ 20 ਦੀ ਕਰਦੇ ਬੜਾ।
ਰੱਬ ਦਾ 4000 ਦੇ
ਚੱਕ ਹੁਣ
ਤੇ ਤੂੰ ਪਹਿਲੀ ਬੋਲ ਪਿਆ ਆ ਮਰ ਜੇ, ਮੈਂ ਨਹੀਂ ਪਤਾ, ਮੈਂ 19.5 ਦੀ ਉਹ ਕਰਦਾ।
ਚੱਲ ਕੋਈ ਗੱਲ
ਆਪੇ ਪੂਛ ਤੜਾ ਲਈ ਹੋ ਗਈ ਦੀਦੀ, ਚੱਕੋ ਵੇਚਦੀ
ਹਾਂ ਚੱਕ।
ਆਪੇ ਪੂਛ ਤੜਾ ਲਈ।
ਚੱਲ ਕੋਈ ਨਾ, ਇੰਜ ਕੀ ਗੱਲ ਆ, ਟੁੱਟਣ ਨੂੰ ਕਿਹੜਾ ਭੈਣ ਦਾ
ਟੁੱਟ ਗਈ ਹੁਣ ਤਾਂ ਬਣਨਾ।
ਕੌਣ ਭਰੇ ਹਰਜਾਨਾ ਕੱਚੀਆਂ ਕੈਲਾਂ ਦਾ? ਭਰ ਹਰਜਾਨਾ
ਖਜ਼ਾਨਾ ਉਹਦਾ। ਤੈਨੇ ਗੱਲ ਕਹਿ ਦੀ ਹੁਣ ਅਗਲੇ ਨੂੰ ਵੀ 1000 1500 ਦੀ ਬਣਾ ਠੋਕਦੀ
ਆ ਡੁੱਬ ਜਾਣੇ। ਤੂੰ ਆਈ ਕਹਿੰਦਾ ਵੀ ਕਰਮਾ ਲਾ 19.5 ਚ ਬੱਕਰੀ ਦਾ ਤੋੜ ਕਰਨ ਨੂੰ ਤਿਆਰ ਸੀ।
ਚਲੋ ਕੋਈ ਨੀ।
ਹਾਂ, ਚੱਕਦੀ ਵੇ ਤੂੰ ਤਾਂ
ਆ ਨੀ ਟਿਕਿਆ ਹੋਇਆ। ਹਾਂ, ਇਹਨੇ ਕੰਡੇ ਵਜਾਏ ਨੇ।
ਦਾ ਕਹਿੰਦਾ ਕਿ ਇਦੋਂ ਵੱਧ ਦੇਣੀ ਨਹੀਂ ਲੈਣੀ।
ਬਾ ਹੁਣ ਕੁਛ ਨਹੀਂ, ਵਧੀਆ ਵਧੀਆ ਵਧੀਆ, ਬੱਕਰੀ ਚੰਗੀ ਹੈ,
ਤੈਂ ਗੱਲ ਕਹਿ ਦੀ ਅਗਲੇ ਨੇ ਠੋਕਦੀ।
ਚੰਗੇ ਦੋ ਬੱਚੇ ਨੇ ਮਗਰ
ਬੱਕਰੀ ਚੰਗੀ ਕਰਕੇ ਕਰਿਆ ਕੰਮ ਆਪਾਂ ਨੇ।
ਕੀ ਆ ਬਈ
ਹਾਂ, 21 ਤੇ ਤਾਂ ਮੈਂ ਜਾਣ ਨਹੀਂ ਦਿੰਦਾ ਸੀ, ਸਾਡੇ 20 ਵਧੀਆ ਲੈਂਦੇ ਆਪਾਂ।
19.5।
ਲਓ ਜੀ ਵੀਰੇ, ਆਹ ਬੱਕਰੀ ਦਾ ਹੋ ਗਿਆ ਸੌਦਾ,
ਇਹਨੂੰ ਖੁਰਾਕ ਆਪਾਂ ਬਾਹਰ ਚੰਦ ਮੰਟੋ ਦੀ ਮੈਨੂੰ
ਅੱਜ ਵੇਖ ਕੇ 19.5
20,000 ਦੇ
ਅੱਧੀ ਰਾਤ ਫੋਨ ਕਰ,
ਦੀ
ਵਿੱਚ ਇਹ ਸੌਦਾ ਹੋ ਗਿਆ।
ਬੱਕਰੀ ਦਾ ਪਤਾ ਲਾਉ ਮੈਂ।
ਕਿੰਨੀ ਲੈਂਦਾ? 20.5 ਦੀ, 19.5 ਦੀ।
ਚੱਲ ਛੋੜ
ਨਾ ਬਾਈ, ਪੂਰੀ ਵੀਹ ਦੀ ਹੋਇਆ, ਤੇਰੇ ਨਾਲ ਗਰੀਬ ਨਾਲ ਧੋਖਾ ਨਹੀਂ ਕਰਦੇ।
ਛੋੜ ਕਰ ਦੂਗਾ।
19 ਤੇਰਾ, 1000 ਮੇਰਾ।
ਕੋਈ ਗੱਲ
ਹਾਂ, ਅੱਜ ਬੋਣੀ ਮੇਰੀ ਵੀ ਨਹੀਂ ਹੋਈ ਨਾ, ਬੰਦਾ ਮੇਰੇ ਹੱਕ ਦਾ, ਇਹਨੇ ਕਰਾਤੀ ਬੋਣੀ।
ਨਹੀਂ, ਕਰਾਤੀ ਆਪਾਂ ਨੇ ਨਾ, ਆਪਾਂ ਕੋਈ ਗੱਲ ਨਹੀਂ।
ਇਹ ਜੰਟੇ ਦਾ ਮਿੱਤਰ ਹੈ, ਚੇਲਾ ਉਹਦਾ ਜੰਟੇ ਦਾ।
ਹਾਂ, ਚੇਲੀ ਸਮਝ ਲੈ ਫਿਰ।
ਉੱਥੇ ਨਹੀਂ ਵਿੱਚ ਆਪਾਂ 35 ਦੀ ਨਾਲੇ ਮਾਂ ਜਾਓ ਜਾਣ
ਕਰਾ ਤੀ।
ਬਥੇਰੀਆਂ ਵੇਚੀਆਂ ਨੇ ਆਪਾਂ ਨੇ, ਤੁੰਗਾਂ ਵਾਲੀ ਤੇ ਬਥੇਰੀਆਂ ਵੇਚੀਆਂ ਨੇ, ਉਰੇ ਬਥੇਰੀਆਂ ਵੇਚੀਆਂ ਨੇ।
ਜਾਣ ਸਾਰ ਰੁਪਈਏ ਲਓ। ਵਾਧੂ ਵਾਧੂ ਵੇਚੀਆਂ ਨੇ ਆਪਾਂ ਨੇ। ਉਹ ਤੂੰ ਮੈਨੂੰ ਕਹਾਂ ਵੱਧ ਨਹੀਂ ਮੈਂ ਦਿੰਦਾ ਗਿਣ ਕੇ, ਉਹਨਾਂ ਫੜਾ ਕੇ ਤੇਰੇ ਗਰੀਬ ਦੇ ਪੈਸੇ ਕੋਈ ਨਹੀਂ ਖਾਂਦਾ।
ਲੈ ਵੀ ਦੋ ਬੱਚਿਆਂ ਵਾਲੀ ਬੱਕਰੀ ਆ ਬਈ, ਦੋਏ ਬੱਕਰੇ ਨੇ ਮਗਰ। ਸੌਦਾ ਹੋ ਗਿਆ ਬਈ ਇਹਦਾ।
10 ਆ।
ਕੋਈ ਨਾ ਕੋਈ ਨਾ ਕੋਈ ਨਾ, ਸਾਰੇ ਫੜਾ ਦੇ ਛੋਟੇ ਭਾਈ। ਉਹ ਕੋਈ ਨਾ, ਆਪਾਂ ਇਹਦੇ ਗਰੀਬ ਦੇ ਪੈਸੇ ਥੋੜੀ ਕੱਟਦੇ।
ਲੈ ਹੁਣ ਗਿਣੂ ਐ ਆ ਫੜ 500।
ਆ ਸਾਈ ਵਾਲਾ ਵੀ ਦਿਓ ਜੀ।
ਲਓ ਜੀ ਸਾਈ ਵਾਲਾ।
ਲੈ ਰੰਗ ਬਰੰਗੇ ਲੋਟ ਨੇ, ਰੰਗ ਲਾ ਦੇ ਮਿੱਤਰਾ, ਵਿੱਚ ਰੰਗੇ ਹੋਏ ਨੇ।
ਨਾ ਨਾ, ਸੌਦੀ ਪਹਿਲਾਂ ਹੋਊਗਾ ਬੱਕਰੀਆਂ ਦਾ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 14, 15, 16, 17, 18,
ਤੈਨੂੰ ਕਿੰਨਾ ਫੜਾਇਆ ਸੀ?
ਹੈਲੋ।
19, 20। ਪੂਰਾ 20 ਹੋ ਗਿਆ ਜੀ। ਦੁਬਾਰਾ ਗਿਣ ਲੈ ਭਾਈ। ਆ 500 ਤੇਰਾ ਵੱਧ ਗਿਆ, ਉਹ 20 ਵਗ ਗਿਆ ਜੇ ਦੁਬਾਰੇ ਗਿਣਿਆ ਲੈ।
ਬਸ ਠੀਕ ਹੈ ਬਾਈ।
ਠੀਕ ਹੈ।
ਬਾਕੀ ਦੇਖ ਲਓ ਮਾੜਾ ਜਿਹਾ ਕਿੰਨੇ ਦੀ ਹੈ, ਦੁਬਾਰੇ ਗੱਲ ਲੈਣਾ, ਦੁਬਾਰੇ ਗੱਲ,
ਇਹ ਦੁਬਾਰੇ ਗਿਣਦਾ ਨਾ।
ਟਰਾਈ ਮਾਰ।
ਦੁਬਾਰੇ ਟਰਾਈ ਮਾਰੋ।
ਹਾਂ, ਨਾ ਨਾ, ਤੇਰੇ ਨਾਲ ਧੋਖਾ ਥੋੜੀ ਹੋਣ ਦੇਣਾ ਅਗਲਾ। ਰੋਜ਼ ਵਾਹ ਵਾਸਤਾ ਮੰਡੀਆਂ ਚ ਆਪਣਾ ਲੋਕਾਂ ਨਾਲ ਆਦੀ ਨਿਗਾਹ ਰੱਖੀ। 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20।
ਨਿਗਾਹ ਰੱਖੀ। ਹੂੰ।
ਲੈ ਵੀ 20,000 ਰੁਪਇਆ ਗਿਣਾਤਾ, ਸੌਦਾ ਹੋ ਗਿਆ ਬਈ।
ਆ 500 ਮੈਂ ਰੱਖ ਲਿਆ ਤੁਹਾਡਾ।
ਲੌਂਗੋਵਾਲ ਬੱਕਰਾ ਮੰਡੀ ਖੜੇ ਸੀਗੇ।
ਲਓ ਜੀ, ਖੁਸ਼ ਹੋਈ?
ਬਾਜੋ ਨਹੀਂ।
ਲਿਆਓ ਜੀ।
ਹੂੰ।
ਲੈ ਬੰਦਾ ਰਿਹਾ ਜ਼ਬਾਨ ਤੇ, ਇਹਨੇ ਮੇਰੀ ਫੁੱਲ ਬੋਣੀ ਕਰਾਤੀ ਅੱਜ।
ਤੇ ਬਾਨਾ ਟੈਂਪੂ ਚ ਮਾਰੇਗਾ ਧੁੱਪ ਚ।
ਨਾ, ਕੋਈ ਗੱਲ ਨਹੀਂ।
ਜਿਉਂਦਾ ਰਹੇ ਵਿਚਾਰਾ। ਬੱਕਰੀ ਵੀ ਤੇਰੀ ਕਰਮ ਵਾਲੀ ਐ, ਇਹਨੇ ਕਰਾਈ ਆ ਬੋਣੀ ਕਰਮ ਵਾਲੀ ਨੇ। ਨੀ ਬਾਈ, ਤੜਕੇ ਦੇ ਠੰਡੇ ਚੁੱਲੀ ਫਿਰਦੇ ਤੇ ਕਿਸਮਤ ਕਿਸੇ ਨੇ ਨਹੀਂ ਖੋਹੀ ਹੈ।
ਤਾਂ ਇਹਦਾ ਨੂੰ ਕਿਹਾ ਮੈਂ
ਆਉਣਾ।
ਇੱਥੇ ਹੀ ਖੁੱਲਦੀ ਐ।
ਥੋੜੀ ਵੀ ਕਿਸਮਤ।
ਖੜ ਜਾ ਬਾਈ, ਓ ਬਾਈ ਉਰੇ ਆ ਕਰੀ।
ਰੱਸੀ ਦਈ ਆ।
ਕੰਨ ਪਾ ਦੇ ਲੈ।
ਕੰਨ ਪਾ ਦੇ ਬੱਚੂ ਚ ਕੰਨੇ ਹੁੰਦੇ ਨੇ।
ਰੱਸੀ ਤਾਂ ਦੇ ਦਿਓ ਬਾਈ।
ਔਰ ਸਿੱਧਾ ਦੇ ਦੇ ਯਾਰ, ਸਾਰਾ ਸ਼ਗਨ ਕਰਕੇ ਤੋਰੂ, ਤੂੰ ਚਿੰਤਾ ਨਾ ਮੰਨ।
ਪਾਣੀ ਤੇ
ਰਾਜੂ ਨਹੀਂ ਖੜੇ ਨੇ ਵਿਚਾਲੇ, ਤੇਰਾ ਫਾਇਦਾ ਕਰਾਵਾਂਗੇ।
ਕੋਈ ਨਹੀਂ, ਧੰਨਵਾਦ।
ਮਿਹਨਤ ਕਹਿ ਕੇ ਲਵਾਂਗੇ ਅਗਲੇ ਤੋਂ, ਪਰ ਗਲਤ ਕੰਮ ਨਹੀਂ ਕਰਨਾ।
ਠੀਕ।
ਠੀਕ ਹੈ ਗੱਲ? ਹਾਂ, ਕਿਉਂ ਜੀ?
ਤੜਕੇ ਦੇ ਫਿਰਦੇ ਆ ਵੀ ਅਸੀਂ ਵੀ ਕਿਤੇ ਫਿਰ ਖੜੇ ਨਹੀਂ ਹੈਗੇ ਜੀ।
ਹਾਂ, ਔਰ ਜੇ ਤੂੰ ਹੁਣ ਛੱਡਦਾ ਦਾ ਬੱਕਰੀ ਵਿਕੀ ਖੜੀ ਤੀ, ਉਹ ਤੁਲ ਗਈ ਤੀ,
ਲੋ।
ਤੁਲਦੀ ਦੀ ਮੈਂ ਪਹਿਲਾਂ ਦੱਸਿਆ
ਮਹਾਰਾਜ ਵਾਧਾ ਕਰੇ ਵੀਰੇ ਤੈਨੂੰ।
ਤੁਲ ਗਈ ਤੀ ਬੱਕਰੀ। ਤਿੰਨ ਨਗ ਨੇ ਬੋਲਿਆ, ਇੰਨੇ ਚ ਕੀ ਆਉਂਦਾ?
ਹਾਂ।
ਤਿੰਨ ਨਾਗ ਨੇ, ਦੋ ਨਾਗ
ਖੁਸ਼ ਹੈ ਤੂੰ?
ਨਾ, ਜਮਾ ਖੁਸ਼
ਚਾੜਤਾ ਵੀ ਰੱਖੀ ਭੈਣ ਚੋਦ ਨੂੰ
ਹੈਂ?
ਖੁਸ਼ ਹਾਂ ਜਮਾ ਹੀ।
ਪਾਉਂਦੇ ਨਾਲ।
ਸੌਦਾ ਦੇਖ ਕੇ ਸਸਤਾ ਲਿਆ ਕਰ, ਫੇਰ ਵੇਚਿਆ ਕਰ ਜੇ ਵਪਾਰ ਕਰਦਾ ਹੈ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਹੋਰ ਚੱਲ ਇਹਨੂੰ ਛਡਾ ਕੇ ਆ, ਲਿਖਿਆ ਜਾ ਕੇ ਨਾਲ।
ਆਪਾਂ ਘੱਟ ਵੱਧ ਸਾਰਾ ਚੱਲੀ ਜਾਂਦਾ।
ਚੱਲ ਲਿਖਾਈ ਗਿਆ ਜੀ, ਤੂੰ ਕਰਾ ਗਿਆ।